ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਬੜੇ ਪਿਆਰੇ ਕਲਰਫੁਲ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਹੈ। ਲਹਿਰੀਏ ਦੇ ਵਿੱਚ ਸੂਟ ਹੋਣਗੇ ਤੇ ਬਾਂਦਨੀ ਪ੍ਰਿੰਟ ਦੇ ਵਿੱਚ ਸੂਟ ਹੋਣਗੇ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9, 9:15, 9:30, ਇਹਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਆ। ਹਰੇਕ ਸੂਟ ਦਾ ਪ੍ਰਾਈਸ ਵੀ ਨਾਲ ਦੀ ਨਾਲ ਦੱਸੀਦਾ, ਸਾਰਾ ਫੈਬਰਿਕ ਵੀ ਚੰਗੀ ਤਰ੍ਹਾਂ ਐਕਸਪਲੇਨ ਕਰੀਦਾ ਤੇ ਜੋ ਜੋ ਆਪਣੇ ਟ੍ਰੈਂਡਿੰਗ ਹੈ, ਹਰ ਇੱਕ ਚੀਜ਼ ਜੋ ਮਾਰਕੀਟ ਦੇ ਵਿੱਚ ਨਵੀਂ ਹੈ, ਤਾਂ ਤੁਹਾਨੂੰ ਘਰ ਬੈਠੇ ਆਪਾਂ ਪ੍ਰੋਵਾਈਡ ਕਰਦੇ ਹਾਂ ਜੀ ਵਿਦ ਪ੍ਰਾਈਸ। ਤੇ ਬੁਕਿੰਗ ਲਈ ਨੰਬਰ ਹੈ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਤੁਸੀਂ ਸ਼ਾਪ ਤੇ ਵੀ ਆ ਸਕਦੇ ਹੋ। ਕੋਈ ਵੀ ਉਹ ਨਹੀਂ ਹੈਗਾ ਵੀ ਅਸੀਂ ਆਨਲਾਈਨ ਹੀ ਕੰਮ ਕਰਨਾ, ਤਾਂ ਉਹ ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ। ਹਰੇਕ ਤਰ੍ਹਾਂ ਦਾ ਸਟਾਕ ਸਾਡੇ ਕੋਲ ਅਵੇਲੇਬਲ ਹੁੰਦਾ ਜੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਉਸੇ ਟਾਈਮ ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਕਨਫਰਮ ਕਰਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਸਾਟਨ ਦੇ ਵਿੱਚ, ਪਿਓਰ ਸਾਟਨ ਦੇ ਵਿੱਚ ਸ਼ਰਟ ਹੈ ਤੇ ਕਰੇਪ ਦੀ 3 ਮੀਟਰ ਦੀ ਬਾਟਮ ਹੋਊਗੀ ਜੀ ਹਰੇਕ ਸੂਟ ਦੇ ਨਾਲ ਅੱਜ ਦਿਆਂ ਦੇ ਨਾਲ। ਤੇ ਪਿਓਰ ਸਾਟਨ ਦੇ ਵਿੱਚ, ਲਹਿਰੀਏ ਦੇ ਵਿੱਚ, ਬਿਲਕੁਲ ਪਿਓਰ ਸਾਟਨ ਸਿਲਕ ਦੇ ਵਿੱਚ ਸ਼ਰਟ ਹੈ, ਲਹਿਰੀਏ ਦੇ ਵਿੱਚ ਮਜੈਂਟਾ ਕਲਰ ਹੈ ਤੇ ਕਰੇਪ ਦੀ 3 ਮੀਟਰ ਦੀ ਬਾਟਮ ਤੇ ਸਾਰੇ ਸੂਟ ਤੇ ਹੈਂਡ ਵਰਕ ਹੋਇਆ। ਨੈਕ ਦੇਖੋ ਕਿੰਨਾ ਹੈਵੀ ਬਣਿਆ, ਬਹੁਤ ਸੋਹਣਾ ਮਿਰਰ ਵਰਕ ਦੇ ਨਾਲ ਸਾਰਾ ਹੈਂਡ ਵਰਕ ਹੋਇਆ। ਪੂਰਾ ਹੈਵੀ ਨੈਕ ਬਣੀ ਹੈ ਤੇ ਵਿੱਚ ਸੰਘਣੀ ਬੂਟੀ ਹੈ। ਇਹਦੇ ਤੇ ਆਪਾਂ ਘੇਰਾ ਨਹੀਂ ਬਣਵਾਇਆ ਹੋਇਆ, ਕਿਉਂਕਿ ਫਿਰ ਲੈਂਥ ਦਾ ਇਸ਼ੂ ਹੋ ਜਾਂਦਾ, ਕਿਉਂਕਿ ਆਪਾਂ ਨੂੰ ਲੈਂਥ ਪਤਾ ਨਹੀਂ ਹੁੰਦਾ ਵੀ ਕਿਹੜੇ ਕਸਟਮਰ ਨੇ ਦੇਖੋ ਪਰਚੇਜ਼ ਕਰਨਾ, ਉਸ ਹਿਸਾਬ ਦੇ ਸੂਟ ਹੈ। ਬਿਲਕੁਲ ਪਿਓਰ ਸਾਟਨ ਸਿਲਕ ਦੇ ਵਿੱਚ ਸ਼ਰਟ ਲਹਿਰੀਏ ਦੇ ਵਿੱਚ। ਇਹ ਆ ਗਈ ਨੈਕ, ਬਾਜੂ ਤੇ ਵਰਕ ਆ ਗਿਆ ਤੇ ਨਾਲ ਹੈਗੀ ਹੈ ਕਰੇਪ ਦੀ ਬਾਟਮ ਹੈ ਜੀ 3 ਮੀਟਰ ਦੀ। ਤੇ ਇਹ ਹੈਗਾ ਬਾਟਮ ਤੇ ਵਰਕ, ਇਹ ਬਾਟਮ ਤੇ ਵਰਕ ਆ ਜਾਣਾ ਜੀ ਨਾਲ। ਬਹੁਤ ਪਿਆਰਾ hand work, full heavy work bottom ਤੇ। ਕਰੇਪ ਦੀ ਬਾਟਮ ਹੈ, ਪਿਓਰ ਸਾਟਨ ਸਿਲਕ ਦੇ ਵਿੱਚ ਸ਼ਰਟ। ਇਹ ਤਾਂ ਆ ਗਿਆ ਆਪਣਾ ਸੂਟ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ।
ਚਨੌਨ ਦਾ ਦੁਪੱਟਾ ਪੂਰਾ 2.5 ਮੀਟਰ ਦਾ ਫੁੱਲ ਲੈਂਥ ਦੇ ਵਿੱਚ ਹੋਊਗਾ ਜੀ ਦੁਪੱਟਾ। ਤੁਸੀਂ ਚੌੜਾਈ ਵੀ ਦੇਖ ਸਕਦੇ ਹੋ ਦੁਪੱਟੇ ਦੀ, ਫੁੱਲ ਲੈਂਥ ਦੇ ਵਿੱਚ। ਕਦੇ ਵੀ ਮੇਰੇ ਦੁਪੱਟੇ ਨਹੀਂ ਛੋਟੇ ਹੁੰਦੇ ਹੈਗੇ, ਨਾ 2.5, 3-3 ਮੀਟਰ ਦੀਆਂ ਬਾਟਮਸ ਹੁੰਦੀਆਂ ਜੀ ਜਿਹੜੇ ਵਧੀਆ ਸੂਟ ਹੁੰਦੇ, ਕਿਉਂਕਿ ਮਰਜ਼ੀ ਹੈ ਤੁਹਾਡੀ, ਹੈਵੀ ਸਲਵਾਰ ਬਣਾਉਣੀ ਹੈ ਜਾਂ ਹਲਕੀ, ਉਹ ਤੁਹਾਡੀ ਚੋਇਸ ਹੈ। ਵਿੱਚ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰੀ ਸਾਰੇ ਦੇ ਵਿੱਚ ਬੂਟੀ ਹੈ, ਹੈਂਡ ਵਰਕ ਦੇ ਵਿੱਚ ਸਾਰਾ, ਤੇ ਗੋਟੇ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਬਹੁਤ ਪਿਆਰਾ ਗੋਟਾ ਲਗਾ ਕੇ ਫਿਨਿਸ਼ਿੰਗ ਹੈ। ਇਹ ਲੁੱਕ ਆਣੀ ਹੈ ਸੂਟ ਦੀ। 5200 ਪ੍ਰਾਈਸ ਹੈ ਜੀ, 5200 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਪਹਿਲਾ ਸੂਟ। ਇਹ ਮਜੈਂਟਾ ਕਲਰ ਦੇ, ਇਹਦੇ ਵਿੱਚ ਮੈਂ ਤੁਹਾਨੂੰ ਚਾਰ ਰੰਗ ਦਿਖਾਉਣੇ ਆ। ਨੈਕਸਟ ਹੈਗਾ ਇਹਦੇ ਵਿੱਚ ਯੈਲੋ ਕਲਰ, ਜਿਹੜਾ ਬਹੁਤ ਸੋਹਣਾ ਜਿਹਾ ਯੈਲੋ ਹੁੰਦਾ, ਉਹ ਵਾਲਾ ਕਲਰ ਹੈ। ਅਲੱਗ ਜਿਹੀ ਚੀਜ਼ ਹੈ ਜੀ ਲਹਿਰੀਏ ਦੇ ਵਿੱਚ, ਪਿਓਰ ਸਾਟਨ ਸਿਲਕ ਦੇ ਵਿੱਚ ਸ਼ਰਟ, ਪੂਰਾ ਹੈਵੀ ਨੈਕ ਬਣਿਆ, ਵਿੱਚ ਬੂਟੀ ਹੈ ਪੂਰੀ ਹੈਵੀ। ਇਹ ਬਾਜੂ ਤੇ ਆ ਜਾਣਾ ਜੀ ਵਰਕ। ਨਾਲ ਹੈਗੀ ਹੈ ਕਰੇਬ ਦੀ ਬਾਟਮ ਹੈ ਜੀ 3 ਮੀਟਰ ਦੀ, ਤੇ ਬਾਟਮ ਤੇ ਵਰਕ ਦੇਖੋ ਕਿੰਨਾ ਸੋਹਣਾ ਉੱਪਰ ਤੱਕ ਆ ਜਾਣਾ, ਬੜਾ ਪਿਆਰਾ। ਚਾਹੇ ਸਲਵਾਰ ਬਣਾ ਲਓ, ਪਲਾਜ਼ੋ ਬਣਾ ਲਓ, ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ ਨਾਲ। ਕਰੇਬ ਦੀ 3 ਮੀਟਰ ਦੀ ਬਾਟਮ ਹੈ ਜੀ ਨਾਲ। ਸਿਲੈਕਟਡ ਜਿਹੀ ਚੀਜ਼ ਤੁਹਾਡੇ ਲਈ ਲੈ ਕੇ ਆਉਂਦੇ ਆ। ਇਹ ਨਹੀਂ ਹੈਗਾ ਵੀ ਬਹੁਤ ਸਾਰੇ ਸੂਟ ਢੇਰਾਂ ਦੇ ਢੇਰ ਤੁਹਾਨੂੰ ਦਿਖਾਈਏ। ਜਿੰਨੇ ਕੁ ਸੂਟ ਹੁੰਦੇ ਆ, ਆਪਾਂ ਸਿਲੈਕਟਡ ਸੂਟ ਦਿਖਾਉਂਦੇ ਆ ਤੁਹਾਡੇ ਲਈ। 2.5 ਮੀਟਰ ਦਾ ਪੂਰਾ ਦੁਪੱਟਾ ਚਨੌਨ ਦੇ ਵਿੱਚ, ਬਹੁਤ ਸੋਹਣੀ ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ, ਬਹੁਤ ਹੀ ਸੌਫਟ ਦੇ ਵਿੱਚ, ਬਿਲਕੁਲ ਸਿਰ ਤੋਂ ਨਹੀਂ ਤਿਲਕਣਾ, ਗੋਟੇ ਦੀ ਫਿਨਿਸ਼ਿੰਗ ਹੈ ਨਾਲ। 5200 ਪ੍ਰਾਈਸ ਦੇ ਨਾਲ, 5200 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਨੈਕਸਟ ਕਲਰ ਆ ਗਿਆ ਇਹਦੇ ਵਿੱਚ ਫਰੋਜ਼ੀ ਕਲਰ। ਜਿਹੜੇ ਮੇਨ ਕਲਰ ਹੈ ਜੀ ਉਹੀ ਕਲਰ ਹੈ, ਕਿਉਂਕਿ ਪਿਓਰ ਦੇ, ਬਿਲਕੁਲ ਪਿਓਰ ਸਟਨ ਦੇ ਵਿੱਚ ਹੈਗਾ ਇਹ ਸੂਟ। ਫਰੋਜ਼ੀ ਕਲਰ ਦੇ ਵਿੱਚ ਸਟਨ ਸਿਲਕ ਦੇ ਵਿੱਚ ਸ਼ਰਟ ਹੈ, ਕਰੇਬ ਦੀ ਬਾਟਮ ਹੈ। ਦੇਖੋ ਪੂਰੀ ਹੈਵੀ ਸ਼ਰਟ ਹੈ, ਨੈਕ ਪੂਰਾ ਹੈਵੀ ਬਣਿਆ, ਵਿੱਚ ਪੂਰੀ ਸੰਘਣੀ ਬੂਟੀ ਹੈ ਸਾਰੀ ਸ਼ਰਟ ਦੇ ਵਿੱਚ, ਤੇ ਬਾਜੂ ਤੇ ਵਰਕ ਆ ਗਿਆ ਤੇ ਬਾਟਮ ਤੇ ਵਰਕ ਹੈ ਜੀ। ਇਹ ਬਾਟਮ ਤੇ ਆ ਜਾਣਾ ਵਰਕ, ਪੂਰਾ ਹੈਵੀ ਵਰਕ ਬਾਟਮ ਤੇ ਹੈ, ਬਹੁਤ ਪਿਆਰਾ ਵਰਕ ਹੋਇਆ। 3-3 ਮੀਟਰਸ ਦੀਆਂ ਬਾਟਮਸ ਦੇ ਨਾਲ।
ਤੇ ਨਾਲ ਹੈਗਾ ਚਿਨੌਨ ਦਾ ਦੁਪੱਟਾ। ਪੂਰੇ 2.5 ਮੀਟਰ ਦੇ ਦੁਪੱਟੇ ਆ ਜੀ, ਫੁੱਲ ਲੈਂਥ ਦੇ ਵਿੱਚ, ਪੂਰੇ ਖੁੱਲੇ ਚੌੜਾਈ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਪੂਰਾ ਅਰਜ ਬਹੁਤ ਹੈ ਦੁਪੱਟੇ ਦਾ, ਵਿੱਚ ਬੂਟੀ ਹੈ ਤੇ ਗੋਟੇ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਲੁੱਕ ਆਣੀ ਹੈ ਸੂਟ ਦੀ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਰਸਟ ਕਲਰ, ਕਿਉਂਕਿ ਜਿਹੜੇ ਟ੍ਰੈਂਡ ਦੇ ਵਿੱਚ ਹੈ ਜੀ ਕਲਰ, ਆਪਾਂ ਉਹੀ ਕਲਰ ਲੈ ਕੇ ਆਉਂਦੇ ਆ। ਰਸਟ ਕਲਰ ਹੈ ਸੇਮ ਦੇ ਵਿੱਚ, ਪਿਓਰ ਸਾਟਨ ਦੇ ਵਿੱਚ ਸ਼ਰਟ, ਕਰੇਪ ਦੀ ਬਾਟਮ ਹੈ ਨਾਲ। ਪੂਰਾ ਹੈਵੀ ਵਰਕ ਨੈਕ ਤੇ ਹੋਇਆ, ਵਿੱਚ ਬੂਟੀ ਹੈ ਸਾਰੀ ਸ਼ਰਟ 'ਚ। ਇਹ ਬਾਜੂ ਤੇ ਆ ਜਾਣਾ ਜੀ ਵਰਕ ਸਾਈਡ ਤੇ, ਤੇ ਨਾਲ 3 ਮੀਟਰ ਦੀ ਕਰੇਪ ਦੀ ਬਾਟਮ, ਇਹ ਬਾਟਮ ਤੇ ਵਰਕ ਹੈ ਜੀ। ਬਹੁਤ ਹੀ ਪਿਆਰਾ ਸੂਟ, ਚਾਰੋਂ ਕਲਰ ਬਹੁਤ ਸੋਹਣੇ ਆ ਇਹਨਾਂ ਦੇ, ਅਲੱਗ ਜੀ ਚੀਜ਼ ਹੈ। ਲਹਿਰੀਏ ਦੇ ਵਿੱਚ ਪਿਓਰ ਸੈਟਨ ਦੇ ਵਿੱਚ ਆਪਣਾ ਹੈਗੇ ਇਹ ਸ਼ਰਟ, ਕਰੇਪ ਦੀ ਬਾਟਮ ਤੇ ਚਨੌਨ ਦਾ ਦੁਪੱਟਾ। ਪੂਰੇ ਖੁੱਲੇ ਦੁਪੱਟੇ, ਜਿਵੇਂ ਮਰਜ਼ੀ ਬੁੱਕਲ ਮਾਰ ਕੇ ਤੁਸੀਂ ਇਹ ਦੁਪੱਟੇ ਲੈ ਸਕਦੇ ਹੋ। 5200 ਪ੍ਰਾਈਸ ਹੈ ਜੀ, 5200 ਪ੍ਰਾਈਸ ਦੇ ਨਾਲ ਮੈਂ ਚਾਰ ਸੂਟ ਤੁਹਾਨੂੰ ਦਿਖਾਏ ਆ, 5200 ਪ੍ਰਾਈਸ ਦੇ ਨਾਲ, 5200 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਏ, ਬਹੁਤ ਹੀ ਪਿਆਰੇ ਟਾਈ ਐਂਡ ਡਾਈ ਦੇ ਵਿੱਚ ਸੂਟ ਦਿਖਾਵਾਂਗੇ ਹੁਣ। ਔਰਗੈਂਜ਼ਾ ਦੇ ਵਿੱਚ, ਟਾਈ ਐਂਡ ਡਾਈ ਦੇ ਵਿੱਚ, ਔਰਗੈਂਜ਼ਾ ਦੇ ਵਿੱਚ ਹੈ ਜੀ, ਟਾਈ ਐਂਡ ਡਾਈ ਦੇ ਵਿੱਚ ਮਜੰਟਾ ਕਲਰ ਹੈ। ਦੇਖੋ ਕਿੰਨਾ ਪਿਆਰਾ ਪਿਓਰ ਔਰਗੈਂਜ਼ਾ ਤੇ ਬਣਿਆ, ਵੀ ਨੈਕ ਦੇ ਵਿੱਚ ਪੂਰਾ ਹੈਵੀ ਵਰਕ ਦੇ ਨਾਲ, ਵਿੱਚ ਬੂਟੀ ਹੈ। ਇਹ ਬਾਜੂ ਤੇ ਆ ਗਿਆ ਵਰਕ। ਤੇ ਨਾਲ ਹੈਗੀ ਹੈ ਸਿਲਕ ਦੀ ਬਾਟਮ ਹੈ ਜੀ। ਬਾਟਮ ਤੇ ਵੀ ਕਿੰਨਾ ਪਿਆਰਾ ਵਰਕ ਹੈ, ਦੇਖ ਸਕਦੇ ਹੋ ਤੁਸੀਂ, ਬਾਟਮ ਤੇ ਵੀ ਵਰਕ ਹੈ। ਇਹ ਬਾਟਮ ਤੇ ਵਰਕ ਆ ਗਿਆ ਜੀ, ਸਿਲਕ ਦੀ ਬਾਟਮ ਤੇ ਨਾਲ ਬਹੁਤ ਹੀ ਪਿਆਰਾ ਔਰਗੈਂਜ਼ਾ ਦੇ ਵਿੱਚ ਬੂਟੀ, ਗੋਲਡਨ ਬੂਟੀ ਦੇ ਵਿੱਚ ਦੁਪੱਟਾ, ਬਹੁਤ ਪਿਆਰਾ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਗੋਟੇ ਦੇ ਨਾਲ ਕੀਤੀ ਹੋਈ ਹੈ ਦੁਪੱਟੇ ਦੀ ਫੋਰ ਸਾਈਡ।
ਇਹ ਲੁੱਕ ਆਣੀ ਹੈ ਜੀ ਸੂਟ ਦੀ। 4500 ਪ੍ਰਾਈਸ ਹੈ, 4500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਮਜੰਟਾ ਕਲਰ ਦੇ ਵਿੱਚ ਹੈ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਇਹਦੇ ਵਿੱਚ ਵੀ ਬੜੇ ਪਿਆਰੇ ਟਾਈ ਐਂਡ ਡਾਈ ਦੇ ਵਿੱਚ ਬਹੁਤ ਹੀ ਸੋਹਣੇ ਸੂਟ। ਨੈਕਸਟ ਹੈਗਾ ਫਰੋਜ਼ੀ ਕਲਰ, ਫਰੋਜ਼ੀ ਕਲਰ ਹੈ ਟਾਈ ਐਂਡ ਡਾਈ ਦੇ ਵਿੱਚ। ਨੈਕ ਤੇ ਪੂਰਾ ਹੈਵੀ ਵਰਕ ਹੋਇਆ, ਨਾਲ ਪੈਚ ਵਰਕ, ਪੈਚ ਲਗਾ ਕੇ ਪੂਰਾ ਹੈਵੀ ਵਰਕ ਹੈਂਡ ਵਰਕ ਦੇ ਵਿੱਚ। ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ ਹੈ। ਇਹ ਬਾਜੂ ਤੇ ਆ ਜਾਣਾ ਜੀ ਵਰਕ। ਸਿਲਕ ਦੀ ਬਾਟਮ ਹੈ ਤੇ ਬਾਟਮ ਤੇ ਵੀ ਹੈਵੀ ਵਰਕ ਹੈ। ਇਹ ਬਾਟਮ ਤੇ ਆ ਗਿਆ ਹੈਵੀ ਵਰਕ। ਔਰਗੈਂਜ਼ਾ ਦੀ ਗੋਲਡਨ ਬੂਟੀ ਦੇ ਵਿੱਚ ਦੁਪੱਟਾ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ, ਪੂਰਾ 2.5 ਮੀਟਰ ਦਾ ਦੁਪੱਟਾ। ਬਹੁਤ ਹੀ ਪਿਆਰੀ ਲੁੱਕ ਹੈ। 4500 ਪ੍ਰਾਈਸ ਦੇ ਨਾਲ, 4500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਇਹ ਲੁੱਕ ਆ। ਇਹਦੇ ਵਿੱਚ ਨੈਕਸਟ ਹੈਗਾ ਯੈਲੋ ਕਲਰ, ਸੇਮ ਦੇ ਵਿੱਚ ਟਾਈ ਐਂਡ ਡਾਈ ਦੇ ਵਿੱਚ ਯੈਲੋ ਕਲਰ। ਯੈਲੋ ਕਲਰ ਦੇ ਵਿੱਚ ਸਾਰਾ ਹੈਵੀ ਵਰਕ, ਸਾਰਾ ਹੈਂਡ ਵਰਕ ਹੋਇਆ ਨੈਕ ਤੇ, ਵੀ ਦੇ ਵਿੱਚ, ਵਿੱਚ ਬੂਟੀ ਹੈ, ਬਾਜੂ ਤੇ ਵਰਕ ਹੈ। ਬਿਲਕੁਲ ਪਿਓਰ ਔਰਗੈਂਜ਼ਾ ਤੇ ਬਣਿਆ ਇਹ ਸੂਟ। ਸਿਲਕ ਦੀ ਬਾਟਮ ਹੈ ਜੀ, ਬਾਟਮ ਤੇ ਵੀ ਵਰਕ ਹੈ। ਫਿਰ ਔਰਗੈਂਜ਼ਾ ਦਾ ਦੁਪੱਟਾ ਬੂਟੀ ਵਾਲਾ, ਵਿੱਚ ਗੋਲਡਨ ਬੂਟੀ, ਪੂਰਾ 2.5 ਮੀਟਰ ਦਾ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਗੋਟੇ ਦੇ ਨਾਲ ਕੀਤੀ ਹੋਈ ਹੈ। ਇਹ ਵਾਲਾ, ਇਹ ਲੁੱਕ ਆਣੀ ਹੈ ਜੀ ਸੂਟ ਦੀ। 4500 ਪ੍ਰਾਈਸ ਹੈ ਜੀ, 4500 ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬਹੁਤ ਪਿਆਰਾ ਬਾਂਦਨੀ ਪ੍ਰਿੰਟ ਦੇ ਵਿੱਚ ਹੈ। ਪਿੱਟਾ ਵਰਕ ਦੇ ਵਿੱਚ ਸੂਟ ਰੈਡੀ ਕਰਾਏ ਆ ਬਾਂਦਨੀ ਪ੍ਰਿੰਟ ਦੇ ਵਿੱਚ। ਇਹ ਦੇਖੋ, ਟਾਈ ਐਂਡ ਡਾਈ ਦੇ ਵਿੱਚ ਬਾਂਦਨੀ ਪ੍ਰਿੰਟ ਹੈ। ਬਹੁਤ ਸੋਹਣਾ ਡਬਲ ਕਲਰ ਦੇ ਵਿੱਚ ਗ੍ਰੀਨ ਤੇ ਫਰੋਜ਼ੀ ਬਲੂ ਦਾ ਹੈਗਾ ਕੰਬੀਨੇਸ਼ਨ, ਨਾਲ ਵਿੱਚ ਬੂਟੀ ਹੈ। ਇਹ ਆਪਾਂ ਘੇਰੇ ਵਾਲੇ ਡਿਜ਼ਾਈਨ ਰੈਡੀ ਕਰਵਾਏ ਆ ਜੀ, ਪੂਰਾ ਹੈਵੀ ਘੇਰੇ ਦੇ ਵਿੱਚ। ਇਹ ਬਹੁਤ ਟ੍ਰੈਂਡ ਦੇ ਵਿੱਚ ਰਹਿੰਦੇ ਜੀ ਸੂਟ, ਜਿਵੇਂ ਮਰਜ਼ੀ ਇਹਨਾਂ ਨੂੰ ਹੰਡਾਉਣਾ ਤਾਂ ਵੀ ਸੌਖਾ, ਕਿਉਂਕਿ ਕੋਈ ਸਿੱਪੀ ਸਤਾਰਾ ਨਹੀਂ ਲੱਗਿਆ। ਇਹ ਬਾਜੂ ਤੇ ਆ ਗਿਆ ਵਰਕ। ਇਹ ਆ ਗਈ ਆਪਣੀ ਸ਼ਰਟ ਬਾਂਦਨੀ ਪ੍ਰਿੰਟ ਦੇ ਵਿੱਚ ਤੇ ਕਰੇਪ ਦੀ ਬਾਟਮ ਹੈ ਜੀ ਨਾਲ, 3 ਮੀਟਰ ਦੀ ਕਰੇਪ ਦੀ ਬਾਟਮ ਰਹੂਗੀ ਹਰੇਕ ਸੂਟ ਦੇ ਨਾਲ। ਤੇ ਨਾਲ ਹੈਗਾ ਲਹਿਰੀਆ ਦੁਪੱਟਾ, ਲਹਿਰੀਆ ਦੁਪੱਟਾ ਤੇ ਫੋਰ ਸਾਈਡ ਪੂਰਾ ਹੈਵੀ ਵਰਕ, ਵਿੱਚ ਬੂਟੀ ਹੈ, ਪੂਰਾ ਕੱਟ ਵਰਕ ਦੇ ਨਾਲ, ਪੂਰਾ ਹੈਵੀ, ਪੂਰਾ ਹੈਵੀ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ ਤੇ ਕਲਰ ਹੀ ਬੜਾ ਪਿਆਰਾ ਸੂਟ ਦਾ। 5500 ਪ੍ਰਾਈਸ ਹੈ, 5500 ਪ੍ਰਾਈਸ ਹੈ ਜੀ ਇਹ ਵਾਲੇ ਸੂਟ। ਇਹਦੇ ਵਿੱਚ ਮੈਂ ਹੁਣ ਤੁਹਾਨੂੰ ਕਲਰ ਦਿਖਾਨੀ ਆ। ਇਹਦੇ ਵਿੱਚ ਨੈਕਸਟ ਹੈਗਾ ਮਜੰਟਾ ਕਲਰ।
ਬਾਟਮ ਦਾ ਕਲਰ ਦੱਸਦੀ ਹੁੰਨੀ ਆ ਮੈਂ ਹਮੇਸ਼ਾ, ਕਿਉਂਕਿ ਸ਼ਰਟ ਦੇ ਵਿੱਚ ਤਾਂ ਦੋ ਤਿੰਨ ਕਲਰ ਹੈ। ਵਿੱਚ ਬੂਟੀ ਹੈ, ਘੇਰਾ ਪੂਰਾ ਹੈਵੀ ਹੈ। ਪਿੱਟਾ ਵਰਕ ਦੇ ਵਿੱਚ ਰੈਡੀ ਹੈ ਜੀ ਸੂਟ ਇਹ, ਬਹੁਤ ਹੀ ਪਿਆਰੇ। ਬਾਜੂ ਤੇ ਵਰਕ ਆ ਗਿਆ। ਕਰੇਪ ਦੀ 3 ਮੀਟਰ ਦੀ ਬਾਟਮ ਰਹੂਗੀ ਹਰੇਕ ਸੂਟ ਦੇ ਨਾਲ। ਤੇ ਨਾਲ ਹੈਗਾ ਦੇਖੋ ਕਿੰਨਾ ਪਿਆਰਾ ਹੈਵੀ ਦੁਪੱਟਾ ਲਹਿਰੀਏ ਦੇ ਵਿੱਚ, ਸਾਰੇ ਤੇ ਫੋਰ ਸਾਈਡ ਪੂਰਾ ਹੈਵੀ ਵਰਕ, ਵਿੱਚ ਬੂਟੀ ਹੈ, ਲਹਿਰੀਆ ਦੁਪੱਟਾ। ਇਹ ਲੁੱਕ ਆਣੀ ਹੈ 5500 ਪ੍ਰਾਈਸ ਦੇ ਨਾਲ, 5500 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਨੈਕਸਟ ਹੈਗਾ ਇਹਦੇ ਵਿੱਚ ਮਹਿੰਦੀ ਕਲਰ। ਸਾਰੇ ਕਲਰ ਬੜੇ ਪਿਆਰੇ ਪਿਆਰੇ ਜਿਹੇ ਕਲਰ ਹੈ, ਤਾਂ ਹੀ ਮੈਂ ਕਿਹਾ ਸੀ ਵੀ ਅੱਜ ਬੜੇ ਪਿਆਰੇ ਕਲਰਫੁਲ ਸੂਟ ਲੈ ਕੇ ਆਏ ਆ ਤੁਹਾਡੇ ਲਈ। ਇਹ ਦੇਖੋ, ਬੜਾ ਸੋਹਣਾ ਬਾਂਧਨੀ ਪ੍ਰਿੰਟ, ਹੈਵੀ ਘੇਰਾ, ਬਾਜੂ ਤੇ ਵਰਕ ਹੈ। ਕਰੇਪ ਦੀ 3 ਮੀਟਰ ਦੀ ਬਾਟਮ, ਲਹਿਰੀਆ ਦੁਪੱਟਾ ਤੇ ਫੋਰ ਸਾਈਡ ਪੂਰਾ ਹੈਵੀ ਵਰਕ ਹੈ ਜੀ ਚਾਰੇ ਪਾਸੇ। ਇਹ ਲੁੱਕ ਆਣੀ ਹੈ ਸੂਟ ਦੀ। 5500 ਪ੍ਰਾਈਸ ਹੈ ਜੀ, 5500 ਪ੍ਰਾਈਸ ਹੈ। ਨੈਕਸਟ ਹੈਗਾ ਇਹਦੇ ਵਿੱਚ ਔਰੇਂਜ ਕਲਰ। ਸਾਰੇ ਕਲਰ ਇੱਕ ਤੋਂ ਇੱਕ ਸੋਹਣੇ ਆ। ਔਰੇਂਜ ਕਲਰ ਹੈ, ਬੜਾ ਪਿਆਰਾ, ਵਿੱਚ ਸਾਰੇ ਦੇ ਵਿੱਚ ਬੂਟੀ, ਘੇਰਾ ਹੈਵੀ, ਪਿੱਟਾ ਵਰਕ ਦੇ ਵਿੱਚ, ਬਾਜੂ ਤੇ ਵੀ ਹੈਵੀ ਵਰਕ ਹੈ। ਕਰੇਪ ਦੀ 3 ਮੀਟਰ ਦੀ ਬਾਟਮ ਤੇ ਨਾਲ ਹੈਗਾ ਪੂਰਾ ਲਹਿਰੀਆ ਦੁਪੱਟਾ 2.5 ਮੀਟਰ ਦਾ, ਪੂਰਾ ਫੁੱਲ ਹੈਵੀ ਵਰਕ ਹੈ ਜੀ, ਫੋਰ ਸਾਈਡ ਵਿੱਚ ਬੂਟੀ, ਪੂਰਾ ਹੈਵੀ ਵਰਕ ਦੇ ਨਾਲ। 5500 ਪ੍ਰਾਈਸ ਹੈ ਜੀ, 5500 ਪ੍ਰਾਈਸ ਹੈ। ਨੈਕਸਟ ਸੂਟ ਆ ਗਿਆ, ਬਹੁਤ ਹੀ ਪਿਆਰਾ, ਇਹ ਟਾਈ ਐਂਡ ਡਾਈ ਦੇ ਵਿੱਚ ਹੈ ਜੀ, ਪਿੱਟਾ ਵਰਕ ਦੇ ਵਿੱਚ। ਪਿੱਟਾ ਵਰਕ ਦੇ ਵਿੱਚ ਹੈ, ਵਿੱਚ ਬੂਟੀ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਹੈਵੀ ਘੇਰਾ ਬਣਿਆ ਹੋਇਆ ਬਾਜੂ ਤੇ। ਇਹ ਸ਼ਰਟ ਆ ਗਈ 3 ਮੀਟਰ ਦੀ ਫਰੋਜ਼ੀ ਕਲਰ ਦੀ ਬਾਟਮ ਨਾਲ ਤੇ ਇਹਦੇ ਨਾਲ ਹੈਗਾ ਟਾਈ ਐਂਡ ਡਾਈ ਦੇ ਵਿੱਚ ਹੀ ਦੁਪੱਟਾ, ਫੋਰ ਸਾਈਡ ਵਰਕ ਦੇ ਨਾਲ, ਪੂਰਾ 2.5 ਮੀਟਰ ਦਾ ਦੁਪੱਟਾ, ਬਹੁਤ ਹੀ ਪਿਆਰਾ ਫੋਰ ਸਾਈਡ ਵਰਕ ਹੋਇਆ, ਵਿੱਚ ਬੂਟੀ ਹੈ। 5500 ਪ੍ਰਾਈਸ ਹੈ ਜੀ, 5500 ਪ੍ਰਾਈਸ ਹੈ ਇਹ ਸੂਟ ਦਾ ਤਾਂ। 5500 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ।
ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.